ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਪਰਿਵਾਰ ਦੇ ਬਹੁਤ ਟਾਈਮ ਦੇ ਸੁਪਨੇ ਸੀ, ਆਪਣੀ ਮਿਹਨਤ ਕਰਕੇ ਬਹੁਤ ਵਧੀਆ ਕੋਠੀ ਪਾਵਾਂਗੇ। ਉਹ ਸੁਪਨੇ ਵਾਹਿਗੁਰੂ ਨੇ ਅੱਜ ਪੂਰੇ ਕਰਤੇ। ਕਿੰਨੇ ਚਾਵਾਂ ਦੇ ਨਾਲ ਆਪਣੀ ਕੋਠੀ ਦਾ ਕੰਮ ਚਲਾਇਆ। ਕੁਝ ਦਿਨਾਂ ਬਾਅਦ ਜਦੋਂ ਕੋਠੀ ਦੀ ਛੱਤ ਪਈ ਤਾਂ ਦੇਖੋ ਪਰਿਵਾਰ ਨੇ ਕਿੰਨੀਆਂ ਰੀਝਾਂ ਦੇ ਨਾਲ ਮਿਸਤਰੀ ਵੀਰਾਂ ਦਾ ਤੇ ਦਿਹਾੜੀਆਂ ਦਾ ਦੇਖੋ ਕਿੰਨਾ ਵਧੀਆ ਸਵਾਗਤ ਕੀਤਾ ਪਰਿਵਾਰ ਨੇ। ਸੱਚੀ ਦੋਸਤੋ, ਪਰਿਵਾਰ ਦੀਆਂ ਵੀ ਕਿੰਨੀਆਂ ਰੀਝਾਂ ਹੁੰਦੀਆਂ ਨੇ ਵੀ ਸਾਡਾ ਵੀ ਨਵਾਂ ਘਰ ਬਣੇ। ਸੱਚੀ ਦੋਸਤੋ, ਇਸ ਘਰ ਵਿੱਚ ਗਰੀਬੀ ਵੀ ਬਹੁਤ ਸੀ। ਪੁੱਤਾਂ ਨੇ ਮਿਹਨਤ ਕਰਕੇ ਆਪਣੇ ਕਾਰੋਬਾਰ 'ਚ ਸੈੱਟ ਹੋ ਕੇ ਆਪਣੇ ਘਰ ਦੀ ਰੀਝ ਵੀ ਪੂਰੀ ਕੀਤੀ। ਨਹੀਂ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਪੁੱਤਾਂ ਦਾ ਬਹੁਤ ਬੁਰਾ ਹਾਲ ਹੋ ਰਿਹਾ ਹੈ। ਇਹਨਾਂ ਪੁੱਤਾਂ ਦੀ ਮਿਹਨਤ ਕਰਕੇ ਤਾਂ ਅੱਜ ਵਿਹੜੇ ਵਿੱਚ ਦੇਖੋ ਰੌਣਕ ਦੇਖਣ ਨੂੰ ਮਿਲੀ ਹੈ ਦੋਸਤੋ। ਜਿਹੜਾ ਸੱਚੇ ਦਿਲੋਂ ਮਿਹਨਤ ਕਰਦਾ, ਪਰਮਾਤਮਾ ਉਹਦਾ ਸਾਥ ਜ਼ਰੂਰ ਦਿੰਦਾ। ਪਰਮਾਤਮਾ ਇਸ ਪਰਿਵਾਰ ਤੇ ਆਪਣੀ ਇੱਦਾਂ ਹੀ ਕਿਰਪਾ ਬਣਾਈ ਰੱਖੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।